ਮੈਂ ਅਰਜ਼ ਕਰਾਂ ਜਗਤ ਵਿੱਚ ਬਹੁਤ ਥੋੜੇ ਜਿਹੇ ਮਨੁੱਖ ਨੇ ਜੋ ਜਾਣਦੇ ਨੇ ਤੇ ਉਹਨਾਂ ਜਾਣਨ ਵਾਲਿਆਂ 'ਚ ਥੋੜੇ ਜਿਹੇ ਮਨੁੱਖ ਨੇ ਜੋ ਮੰਨਦੇ ਨੇ ਜਾਣਨਾ ਮੰਨਣਾ ਦੋ ਅਲੱਗ-ਅਲੱਗ ਅਵਸਥਾਵਾਂ ਨੇ ਕਈ ਵਾਰ ਮਨੁੱਖ ਜਾਣ ਲੈਂਦਾ ਹੈ ਮੰਨਦਾ ਨਹੀਂ ਇਹ ਵੀ ਮੈਂ ਅਰਜ਼ ਕਰਦਾ ਹਾਂ ਕਈ ਦਫਾ ਮੰਨਦਾ ਹੈ ਜਾਣਦਾ ਨਹੀਂ ਉਹ ਅੰਧੀ ਮਨੋਤ ਆਉਂਦੀ ਹੈ ਉਹਨੂੰ ਕਹਿੰਦੇ ਅੰਧੀ ਮਨੋਤ ਮੰਨਦਾ ਤੇ ਹੈ ਜਾਣਦਾ ਕੱਖ ਵੀ ਨਹੀਂ ਅੰਧੀ ਮਨੋਤ ਜਾਣਦਾ ਹੈ ਮੰਨਦਾ ਨਹੀਂ ਤੋ ਜਾਣੇ ਹੋਏ ਨਾਲ ਸੰਬੰਧ ਨਹੀਂ ਜੁੜਦਾ ਜਾਣੇ ਹੋਏ ਨਾਲ ਰਿਸ਼ਤਾ ਨਹੀਂ ਜੁੜਦਾ ਜਾਣੇ ਹੋਏ ਦੇ ਨੇੜੇ ਨਹੀਂ ਜਾਣਦਾ ਇਸ ਨੂੰ ਮੈਂ ਫਿਰ ਦੁਹਰਾ ਦਿਆਂ ਜੋ ਮੈਂ ਨਹੀਂ ਜਾਣਦਾ ਨਹੀਂ ਜੋ ਮੈਂ ਨਹੀਂ ਸਮਝਦਾ ਨਹੀਂ ਹੈ ਜੋ ਮੈਂ ਨਹੀਂ ਮੰਨਦਾ ਨਹੀਂ ਹੈ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਹੈ ਜੇ ਵੀ ਮਰਜ਼ ਕਰ ਦੇ ਬਾਵੇਂ ਹੋਵੇ ਪਰ ਮੇਰੀ ਸਮਝ ਚ ਨਹੀਂ ਹੈ ਤਾਂ ਨਹੀਂ ਹੈ ਪਸ਼ੂਆਂ ਦੀ ਸਮਝ ਦੇ ਚ ਨਹੀਂ ਹੈ ਤਾਂ ਪਰਮਾਤਮਾ ਨਹੀਂ ਹੈ ਪਸ਼ੂਆਂ ਦੀ ਸਮਝ ਦੇ ਚ ਨਹੀਂ ਹੈ ਤਾਂ ਪਰਵਾਰ ਨਹੀਂ ਹੈ ਨਾਨਕ ਦੇ ਦਾਦ ਕੇ ਸੌਰੇ ਪਸ਼ੂਆਂ ਦੇ ਚ ਨਹੀਂ ਪਾਵੇਂ ਹਨ ਪਰ ਸਮਝ ਨਹੀਂ ਤੋਂ ਨਹੀਂ ਹੈ ਨਾ ਦਾਦਕਿਆਂ ਦੀ ਪ੍ਰਣਾਲੀ ਨਾ ਨਾਨਕਿਆਂ ਦੀ ਨਾ ਸੌਰਿਆਂ ਦੀ ਪਾਵੇਂ ਹੈ ਪਰ ਸਮਝ ਨਹੀਂ ਤੋਂ ਨਹੀਂ ਹੈ ਗੱਲ ਸਪਸ਼ਟ ਹੈ ਜਿਸ ਦੀ ਮੈਨੂੰ ਸਮਝ ਨਹੀਂ ਜਿਹਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਪਰ ਜਿੰਨੂੰ ਮੈਂ ਮੰਨਦਾ ਨਹੀਂ ਤੇ ਜੋ ਮੇਰੀ ਸਿਮਰਤੀ ਚ ਨਹੀਂ ਜੋ ਮੇਰੇ ਚੇਤੇ ਚ ਨਹੀਂ ਨਹੀਂ ਹੈ ਗੁਰਦੁਆਰੇ ਆਉਣ ਦਾ ਪਤਾ ਮਤਲਬ ਕੀ ਹੈ ਪਰਮਾਤਮਾ ਸਮਝ ਦੇ ਚ ਆ ਜਾਏ ਪਰਮਾਤਮਾ ਚੇਤੇ ਦੇ ਚ ਆ ਜਾਏ ਪਰਮਾਤਮਾ ਮਨਉਤ ਦੇ ਚ ਆ ਜਾਏ ਮੰਨ ਲਵੇ ਜਾਣ ਲਵੇ ਮੰਨ ਲਵੇ ਚੇਤੇ ਕਰ ਲਵੇ ਬਸ ਇਨ ਨਹੀਂ ਕਰ ਲਵੇ ਪਹਿਲਾ ਪੜਾਉ ਜਾਣ ਲਵੇ ਜਾਣ ਲਵੇ ਮੰਨੇ ਕਬਦ ਨੇ ਤੇ ਮੰਨਣਾ ਅੰਧਾ ਹੋਵੇਗਾ ਜਾਣ ਲਵੇ ਪਹਿਲੇ ਪਹਿਲੇ ਜਾਣਕਾਰੀ ਕਿਉਂ ਜੋ ਮੈਂ ਜਾਣਦਾ ਨਹੀਂ ਹੁੰਦਾ ਹੈ ਹੀ ਨਹੀਂ ਹੋਵੇਗਾ ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਕਿਉਂਕਿ ਮੈਂ ਜਾਣਦਾ ਹੀ ਨਹੀਂ ਮੈਨੂੰ ਪਤਾ ਹੀ ਨਹੀਂ ਜਿਸ ਨੂੰ ਮੈਂ ਜਾਣਦਾ ਨਹੀਂ ਉਹ ਨਹੀਂ ਹੈ ਜਿਸ ਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ ਮੇਰੀ ਦੁਨੀਆ 'ਚ ਨਹੀਂ ਹੈ। ਤਾਂ ਥੋੜੇ ਜਿਹਾਂ ਮਨੁੱਖ ਨੇ ਜੋ ਜਾਣਦੇ ਨੇ ਔਰ ਬਹੁਤ ਥੋੜੇ ਮਨੁੱਖ ਨੇ ਜੋ ਮੰਨਦੇ ਨੇ। ਜਾਣਨ ਵਾਲਿਆਂ ਦੀ ਵੀ ਇਤਨੀ ਵੱਡੀ ਮਹਿਮਾ ਨਹੀਂ ਮੰਨੀ ਜਿਨ੍ਹਾਂ ਨੇ ਜਾਣ ਕੇ ਮੰਨ ਲਿਆ। ਉਹਨਾਂ ਦੀ ਮਹਿਮਾ ਬੜੀ ਬਿਆਨ ਕੀਤੀ ਮਹਾਰਾਜ ਨੇ ਮੰਨਨੇ ਕੀ ਗਤ ਕਹੀ ਨਾ ਜਾਏ। ਜੇ ਕੋ ਕਹੇ ਪਛੇ ਪਛਦਾ ਹੈ ਜਿਹਨੇ ਮੰਨ ਲਿਆ ਉਹਦੀ ਮਹਿਮਾ ਬਿਆਨ ਨਹੀਂ ਕਰ ਸਕਦੇ ਉਹ ਤੇ ਮਹਾਨ ਮਹਾਨ ਤਾਂ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤੇ ਅੱਗੇ ਚਲਾਂ ਜਿਹਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਜਿਹਨੂੰ ਮੈਂ ਸਮਝਦਾ ਨਹੀਂ ਨਹੀਂ ਹੈ ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਹੈ ਜੇਨੋ ਮੈਂ ਮੰਨਦਾ ਨਹੀਂ ਨਹੀਂ ਹੈ ਜੋ ਮੇਰੇ ਚੇਤੇ ਚ ਨਹੀਂ ਨਹੀਂ ਹੈ ਭਾਵੇਂ ਰੋਮ ਰੋਮ ਦੇ ਚ ਪਰਮਾਤਮਾ ਹੈ ਮੇਰੀ ਸਮਝ ਦੇ ਚ ਨਹੀਂ ਤੋ ਨਹੀਂ ਹੈ ਭਾਵੇਂ ਜ਼ਰਰੇ ਜ਼ਰਰੇ ਦੇ ਚ ਪਰਮਾਤਮਾ ਹੈ ਪਰ ਮੇਰੇ ਚੇਤੇ ਚ ਨਹੀਂ ਤੋ ਨਹੀਂ ਹੈ ਮੇਰੀ ਸਮਝ ਦੇ ਚ ਨਹੀਂ ਤੋ ਨਹੀਂ ਹੈ ਜਿਤਨੀ ਮਨੁੱਖ ਦੀ ਸਮਝ ਵੱਧਦੀ ਹੈ ਉਤਨਾ ਹੀ ਮਨੁੱਖ ਦਾ ਸੰਸਾਰ ਵੱਧਦਾ ਹੈ ਜਿਤਨੀ ਮਨੁੱਖ ਦੀ ਸਮਝ ਵੱਧਦੀ ਹੈ ਉਤਨਾ ਹੀ ਉਸ ਦਾ ਪਰਮਾਤਮਾ ਹੈ ਕਿਸੇ ਦਾ ਪਰਮਾਤਮਾ ਚੂਹਾ ਵੀ ਹੋਵੇਗਾ ਚੂਹਿਆਂ ਦੀ ਵੀ ਪੂਜਾ ਹੈ ਗਣੇਸ਼ ਦੀ ਸਵਾਰੀ ਚੂਹੇ ਲੋਕੀ ਚੂਹਿਆਂ ਦੀ ਵੀ ਪੂਜਾ ਕਰਦੇ ਕਿਸੇ ਦਾ ਪਰਮਾਤਮਾ ਸੱਪ ਹੋਵੇਗਾ ਤੋ 나ਗ ਪੰਚਮੀ ਇੱਕ ਬੜਾ ਵੱਡਾ ਤਿਵਾਰ ਹੈ ਸੱਪ ਭਗਵਾਨ 나ਗ ਦੇਵਤਾ 나ਗ ਭਗਵਾਨ ਤੋ ਸੱਪਾਂ ਦੀ ਵੀ ਪੂਜਾ ਹੈ ਜਿਤਨੀ ਮੇਰੀ ਸਮਝ ਹੈ तो मेरी समझ ही जितनी है अजय मेरी दुनिया सिर्फ ही भगवान है चाहे वो पिपल है चाहे बोड़ है चाहे जंड है अजय मेरी इतनी समझ है जो मेरी समझ च है और अजय मेरी इतनी समझ है बस वगदा ही परमात्मा है और कुछ नहीं मैं उन्होंने ही मत्था टेक लेना वो पूजा कर ली ਅਜੇ ਮੈਨੂੰ ਇਤਨੀ ਸਮਝ ਆਏ ਜਿਹੜਾ ਬੰਦਾ ਹੈ ਇਹਦੇ 'ਚ ਬੜੇ ਗੁਣ ਨੇ ਬਸ ਇਹੀ ਰੱਬ ਹੈ। ਇਹੀ ਪਰਮਾਤਮਾ। ਕਿਸੇ ਦੀ ਪੂਜਾ ਹੈ। ਜਿੰਨੀ ਮੇਰੀ ਸਮਝ ਹੈ ਉਤਨਾ ਹੀ ਮੇਰਾ ਰੱਬ ਹੈ। ਮੇਰੀ ਸਮਝ ਸੀਮਤ ਹੈ ਤਾਂ ਮੇਰਾ ਰੱਬ ਵੀ ਛੋਟਾ ਹੈ। ਮੈਨੂੰ ਸਮਝ ਹੀ ਕੋਈ ਨਹੀਂ ਤਾਂ ਮੇਰੀ ਦੁਨੀਆ 'ਚ ਰੱਬ ਹੈ ਵੀ ਕੋਈ ਨਹੀਂ। ਪਰਮਾਤਮਾ ਨਹੀਂ। ਹੋਵੇਗਾ ਪਰਮਾਤਮਾ। ਹੈ ਪਰਮਾਤਮਾ। ਜ਼ਰੇ-ਜ਼ਰੇ ਚ ਮੇਰੀ ਸਮਝ ਚ ਨਹੀਂ ਤਾਂ ਨਹੀਂ ਹੈ। ਪ੍ਰਮਾਤਮਾ ਤੋਂ ਬਿਨਾ ਕੁਝ ਵੀ ਨਹੀਂ ਪਰ ਮੇਰੀ ਚੇਤੇ ਚ ਨਹੀਂ ਹੈ ਤਾਂ ਨਹੀਂ ਹੈ। ਮੇਰੀ ਮਨਉਤ ਦੇ ਚ ਨਹੀਂ ਤਾਂ ਨਹੀਂ ਹੈ, ਮੇਰੇ ਮੰਨਣ ਦੇ ਚ ਨਹੀਂ। ਤੋ ਚਾਰ ਪਰਬਲ ਸਚਾਈਆਂ ਨੇ। ਮਹਾਤਮਾ ਬੁੱਧ ਕਹਿੰਦੇ ਨੇ ਜਿਹੜਾ ਇਸ ਨੂੰ ਜਾਣ ਲਵੇ ਉਹ ਬ੍ਰਹਮ ਗਿਆਨੀ। ਇਹ ਨਹੀਂ ਚਾਰ ਸਚਾਈਆਂ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬਾਰ-ਬਾਰ ਕਰਦੀ ਹੈ ਬਾਰ-ਬਾਰ ਕਰਦੀ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਲੋਕ ਦੋ ਪੰਕਤੀਆਂ ਦਾ ਸ਼ਲੋਕ ਇੰਜ ਕਹਿ ਲਓ ਸਾਰਾ ਸਾਗਰ ਗਿਆਨ ਦਾ ਗਾਗਰ ਵਿੱਚ ਹੈ ਇਹਨਾਂ ਦੋ ਪੰਕਤੀਆਂ 'ਚ ਹੈ ਚਿੰਤਾ ਤਾਂ ਕੀ ਕੀਜੀਏ ਜੋ ਅਨ ਹੋਣੀ ਚਿੰਤਾ ਤੇ ਤਾਂ ਕਰੋ ਉਸ ਦੀ ਕਰ ਜੋ ਅਨਹੋਣੀ ਘਟਨਾ ਘਟ ਜਾ ਨਾ ਹੋਣਾ ਕੁਛ ਹੈ ਹੀ ਨਹੀਂ ਕੁਛ ਵੀ ਅਨਹੋਣਾ ਨਹੀਂ ਪਰ ਚਿੰਤਾ ਕਿਉਂ ਐਸਾ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਨਾ ਹੋਵੇ ਨਾ ਹੋਵੇ ਤੂੰ ਜੋ ਨਹੀਂ ਹੁੰਦਾ ਉਹੀ ਨਹੀਂ ਹੁੰਦਾ ਤੂੰ ਕਿਉਂ ਚਿੰਤਾ ਕਰਦਾ ਐਸਾ ਨਹੀਂ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਹੋ ਜਾਏ ਤੋ ਚਿੰਤਾ ਤੂੰ ਕਿਉਂ ਚਿੰਤਾ ਕਰਦਾ ਜੋ ਹੋਣਾ ਹੈ ਉਹੀ ਹੁੰਦਾ ਹੈ ਤੈਨੂੰ ਕਿਹੜੀ ਗੱਲ ਦੀ ਚਿੰਤਾ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋਣੀ ਹੋਏ ਚਿੰਤਾ ਦੇ ਤਾਂ ਕਰ ਜੇ ਅਨ ਹੋਣੀ ਹੋਵੇ ਅਨ ਹੋਣੀ ਕੁਛ ਹੈ ਨਹੀਂ ਕੁਝ ਵੀ ਅਨ ਹੋਣੀ ਨਹੀਂ ਹੈ ਚਾਰ ਪਰਬਲ ਸਚਾਈਆਂ ਆਂ प्रथम दुख है दूसरा दुख का कारण भी है तीसरा निवृत्ति का साधन भी है चौथा सुख है और है मैं फिर दोहराव चार सच्चाइया दुख है है ਦੂਸਰੀ ਸਚਾਈ ਦੁੱਖ ਦਾ ਕਾਰਨ ਵੀ ਹੈ ਬਿਨਾਂ ਕਾਰਨ ਤੋਂ ਨਹੀਂ ਹੈ ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਹੈ ਨੂੰ ਮਿਟਾਇਆ ਵੀ ਜਾ ਸਕਦਾ ਹੈ ਚੌਥੀ ਸਚਾਈ ਸੁਖ ਹੈ ਸੁਖ ਹੈ ਅਗਰ ਕਿਸੇ ਨੂੰ ਇਤਨਾ ਪਤਾ ਚਲ ਜਾਏ ਦੁੱਖ ਹੈ ਤੁਸੀਂ ਆਖੋਗੇ ਸਾਨੂੰ ਇਤਨਾ ਵੀ ਪਤਾ ਨਹੀਂ ਗੁਸਤਾਖੀ ਮਾਫ ਅਗਰ ਪਤਾ ਆਉਂਦਾ ਤੋ ਬਾਰ-ਬਾਰ ਅਵਤਾਰੀ ਪੁਰਸ਼ਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ ਬਾਲੀ ਰੋਵੇ ਨਾਏ ਬਥਾਰ ਨਾਨਕ ਦੁਖਿਆ ਸਭ ਸੰਸਾਰ ਸਭ ਜਗਤ ਦੁਖੀ ਹੈ ਇਤਨੀ ਸਚਾਈ ਦਾ ਬੋਧ ਨਹੀਂ ਦੇਖਦੇ ਆ ਉਹ ਹੱਸਦਾ ਪਿਆ ਹੈ ਉਹ ਖੜੇ ਮੱਥੇ ਉਹ ਨੱਚਦੇ ਟੱਪਦੇ ਦੁੱਖ ਕਿੱਥੇ ਹੈ ਪਰ ਕੌਣ ਦੱਸੇ ਇਨਾ ਹੱਸਦੇ ਹੋਇਆ ਚਿਹਰਿਆਂ ਦੇ ਵਿੱਚ ਹੀ ਰੋਣਾ ਛੁਪਿਆ ਪਿਆ ਹੈ। ਇਨਾ ਨੱਚਦੇ ਟਪਦੀਆਂ ਮੂਰਤੀਆਂ ਦੇ ਅੰਦਰ ਹੀ ਦੁੱਖ ਕਲੇਸ਼ ਛੁਪੇ ਆਪੇ। ਇਸ ਸਚਾਈ ਦਾ ਬੋਧ ਨਹੀਂ ਪਤਾ ਨਹੀਂ। ਜਿਸ ਨੂੰ ਹੈ ਉਹਨੇ ਪਹਿਲੀ ਸਚਾਈ ਤੇ ਜਾਣ ਲਈ ਦੁੱਖ ਹੈ। ਦੁੱਖ ਹੈ ਚਾਹ ਮੈਂ ਮਹਿਲ ਦੇ ਚਾਹ ਚਾਹ ਮੈਂ ਝੌਪੜੀ ਚਾਹ ਦੁੱਖ ਹੈ ਚਾਹ ਮੈਂ ਨਿਰਧਨ ਹਾਂ ਚਾਹ ਮੈਂ ਧਨਵਾਨ ਹਾਂ ਦੁੱਖ ਹੈ ਚਾਹ ਮੈਂ ਤੰਦਰੁਸਤ ਹਾਂ ਚਾਹ ਮੈਂ ਬਿਮਾਰ ਹਾਂ ਦੁੱਖ ਹੈ ਜੋ ਮੈਂ ਕਹਿ ਰਿਹਾ ਇਹਨੂੰ ਥੋੜਾ ਜਿਹਾ ਵਾਰ ਨਾਲ ਸਰਵਣ ਕਰਾਂ चाहे मैं एक मुल्क चाहे मैं दूजे मुल्क दुख है दुख है चाहे मैं बचपन की अवस्था चाह, चाहे मैं जवानी की अवस्था चाह, चाहे में बुढ़ेपे की अवस्था चाह, दुख है दुख है चाहे मैं सुंदर हां चाहे में करूप हां चाहे मैं खुशहाल हां चाहे मैं बदहाल हां दुख है चाहे मैं छोटा हां चाहे मैं वड्डा हां चाहे मैं निर्गुण हां चाहे मैं गुणवान हां चाहे मैं पढ़ा लिखा चाहे मैं बिल्कुल अनपढ़ हां दुख है दुख है अनपढ़ भी दुखी पढ़ा लिखा भी दुखी निर्धन भी दुखी धनवान भी दुखी दुख है ਨਿਰਧਨ ਸੋਚਦਾ ਹੈ ਮੈਂ ਦੁਖੀ ਆ ਧਨਵਾਨ ਸੁਖੀ ਨੇ ਅਨਪੜ ਸੋਚਦਾ ਹੈ ਮੈਂ ਦੁਖੀ ਆ ਪੜੇ ਲਿਖੇ ਸੁਖੀ ਨੇ ਐਸਾ ਸੋਚਦਾ ਹੈ ਇੱਕ ਸ਼ਹਿਰ ਦੇ ਰਹਿਣ ਵਾਲਾ ਐਸਾ ਸੋਚਦਾ ਮੈਂ ਦੁਖੀ ਆ ਦੂਜੇ ਸ਼ਹਿਰ ਦੇ ਰਹਿਣ ਵਾਲੇ ਦੁਖੀ ਨਹੀਂ ਨੇ ਕੋਈ ਐਸਾ ਸੋਚਦਾ ਹੈ ਮੈਂ ਜਿਸ ਮੁਲਕ ਦੇ ਚ ਰਹਿਨਾ ਦੁੱਖ ਹੈ ਪਰ ਦੂਸਰੇ ਜਿਸ ਮੁਲਕ ਦੇ ਚ ਰਹਿੰਦੇ ਨੇ ਦੁੱਖ ਨਹੀਂ ਹੈ। ਕੋ ਲੇਖ ਬ੍ਰਾਂਤੀ ਮਵਲਤਾ ਮਹਾਰਾਜ ਕਹਿੰਦੇ ਨੇ ਜਿੱਥੇ ਤੱਕ ਸੰਸਾਰ ਹੈ ਦੁੱਖ ਹੈ। ਨਾਨਕ ਦੁਖਿਆ ਸਭ ਸੰਸਾਰ ਚਾਹੇ ਇੱਕ ਮੁਰਖ ਹੈ ਚਾਹੇ ਦੂਜਾ ਮੁਰਖ ਹੈ ਚਾਹੇ ਇੱਕ ਸ਼ਹਿਰ ਹੈ ਚਾਹੇ ਦੂਜਾ ਸ਼ਹਿਰ ਹੈ ਚਾਹੇ ਬੱਚਾ ਹੈ ਚਾਹੇ ਬੁੱਢਾ ਹੈ ਚਾਹੇ ਨਿਰਗੁਣ ਹੈ ਚਾਹੇ ਗੁਣਵਾਨ ਹੈ ਪੜਾ ਲਿਖਾ ਹੈ ਅਨਪੜਾ ਹੈ ਦੁੱਖ ਹੈ ਪਹਿਲੀ ਸਚਾਈ ਦੂਸਰੀ ਦੁੱਖ ਦਾ ਕਾਰਨ ਵੀ ਹੈ ਐਵੇਂ ਨਹੀਂ ਹੈ ਅਵੇਂ ਨਹੀਂ ਹੈ। ਤਾਂ ਦੁੱਖ ਦਾ ਕਾਰਨ ਕੀ ਹੈ? ਦੁੱਖ ਦਾ ਕਾਰਨ ਹੈ ਨਾ ਸਮਝੀ ਅਗਿਆਨ। ਕਾਰਨ ਕੀ ਹੈ ਅਗਿਆਨ। ਤੇ ਅਗਿਆਨ ਕਰਕੇ ਮਨੁੱਖ ਚਿੰਤਾਤੁਰ ਹੋ ਜਾਂਦਾ ਹੈ, ਦੁਖੀ ਹੋ ਜਾਂਦਾ ਹੈ ਜੋ ਹੋਣਾ ਚਾਹੀਦਾ ਹੈ। ਕਿਦਰੇ ਐਸਾ ਨਾ ਹੋਵੇ, ਨਾ ਹੋਵੇ। ਜੋ ਨਹੀਂ ਹੋਣਾ ਚਾਹੀਦਾ ਕਿਦਰ ਐਸਾ ਨਾ ਬੇ ਹੋ ਜਾਏ ਚਿੰਤਾ ਦੁੱਖ ਅਗਿਆਨ ਦੁੱਖ ਹੈ ਦੁੱਖ ਦਾ ਕਾਰਨ ਵੀ ਹੈ ਅਗਿਆਨ ਨਿਵਰਤੀ ਦਾ ਸਾਧਨ ਵੀ ਹੈ ਗਿਆਨ ਔਰ ਸੁਖ ਹੈ ਸੁਖ ਹੈ ਜਿਤਨਾ ਅਗਿਆਨ ਦੁਖ ਹੈ ਦੁਖ ਹੈ ਜਿਤਨਾ ਗਿਆਨ ਆਨੰਦ ਹੀ ਆਨੰਦ ਰੂਹੇ ਜ਼ਮੀਨ ਤੇ ਧਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਨੂੰ ਸ਼ਬਦ ਦਾ ਪੁਜਾਰੀ ਬਣਾਇਆ ਹੈ ਗਿਆਨ ਦਾ ਪੁਜਾਰੀ ਬਣਾਇਆ ਹੈ ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ उत्पत परले शब्दे होवे शब्दे ही फिर उपत हो गए घर दे जिस दरवाजे दे मैं बाहर आया उसी दरवाजे राही अंदर प्रवेश करांगा शब्द दे संसार आया है, शब्द दे राही संसार प्रवेश करेगा ਸ਼ਬਦ ਦੀ ਸੂਝ ਗਿਆਨ ਹੈ ਸ਼ਬਦ ਦੀ ਨਾ ਸਮਝੀ ਅਗਿਆਨ ਹੈ ਕਿਹੜਾ ਸ਼ਬਦ ਸੀ ਜਿਸ ਰਾਹੀਂ ਜਗਤ ਆਇਆ ਹੈ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ ਤਿਸ ਤੇ ਹੋਏ ਲੱਖ ਦਰਿਆ ਲੱਖਾਂ ਸੂਰਜਾਂ ਦੇ ਦਰਿਆ ਲੱਖਾਂ ਪ੍ਰਿਥਵੀਆਂ ਦੇ ਦਰਿਆ ਲੱਖਾਂ ਪਸ਼ੂ ਪੰਛੀ ਮਨੁੱਖਾਂ ਦੇ ਦਰਿਆ ਇਹ ਲੱਖਾਂ ਤਰ੍ਹਾਂ ਦੀ ਜ਼ਿੰਦਗੀ ਦੇ ਦਰਿਆ ਕਿਹੜਾ ਸ਼ਬਦ ਸੀ ਉਹ ਕਿਹੜਾ ਦਰਵਾਜ਼ਾ ਸੀ ਜਿਸ ਤੋਂ ਲੰਘ ਕੇ ਆਏ ਨੇ ਉਤਪਤ ਪਰਲੇ ਸ਼ਬਦੇ ਉਤਪਤੀ ਤੇ ਪਰਲੇ ਆਉਣਾ ਤੇ ਜਾਮਣਾ ਇਸ ਨੂੰ ਮੈਂ ਨਹੀਂ ਬਿਆਨ ਕਰਾਂ ਮੈਂ ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਬਾਹਰ ਆਇਆ ਤੇ ਹੁਣ ਮੈਂ ਪੁੱਛਾਂ ਮੈਂ ਘਰ ਦੇ ਵਿੱਚ ਕਿਸ ਤਰ੍ਹਾਂ ਪ੍ਰਵੇਸ਼ ਕਰਾਂ पुरखा जिस दरवाजे राही बाहर आए अंदर चला जा शब्द राही संसार बाहर आया है जीव जंतु बाहर आया है शब्द राही प्रवेश मिल जाएगा तो शब्द द्वार है दरवाजा है पर केड़ा शब्द वो तो केड़ा शब्द ਜੋ ਦਰਵਾਜ਼ਾ ਹੈ ਜਿਸ ਤੋਂ ਜਗਤ ਆਇਆ ਜਗਤ ਗਿਆ ਦੁਨੀਆ ਦੇ ਪੈਗੰਬਰੀ ਪੁਰਸ਼ਾਂ ਨੂੰ ਇੱਕ ਪਾਸੇ ਰਖੀਏ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਭਗਤ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਸ਼ਬਦ ਕੀ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਓੰਕਾਰ ਆਦ ਕਥਨੀ ਅਨਾਦ ਓਮਕਾਰ ਆਦ ਕਥਨੇ ਆਨਾਰ ਓਮਕਾਰ ਆਦੀ ਧੁਨੀ ਹੈ ਪਹਿਲੇ ਤੋਂ ਵੀ ਪਹਿਲੇ ਸਭ ਤੋਂ ਪਹਿਲੀ ਧੁਨ ਬ੍ਰਹਿਮੰਡ ਦੀ ਓਮਕਾਰ ਗੁਰੂ ਗੋਬਿੰਦ ਸਿੰਘ ਜੀ